ਕੋਠਾ ਗੁਰੂ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਕੋਠਾ ਗੁਰੂ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਸ਼ਹੀਦੋ ਤੁਹਾਡੇ ਕਾਜ ਅਧੂਰੇ,
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਸ਼ਹੀਦੋ ਤੁਹਾਡੇ ਕਾਜ ਅਧੂਰੇ,
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਪਹੁੰਚਦੇ ਨੇ। ਉਹ ਦੋ ਤਰ੍ਹਾਂ ਦੇ ਲੋਕ ਨੇ ਜਿਹੜੇ ਇਹ ਸੰਘਰਸ਼ਾਂ ਦੇ ਮੈਦਾਨਾਂ ਦੇ ਵਿੱਚ ਕੁੱਦੇ ਹੋਏ ਨੇ। ਜਾਂ ਤਾਂ ਉਹ ਲੋਕ ਇਹ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆ ਰਹੇ ਨੇ ਜਿਨ੍ਹਾਂ ਨਾਲ ਸਰਕਾਰ ਨੇ ਧੱਕੇਸ਼ਾਹੀਆਂ ਕਰੀਆਂ ਨੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਦੀਆਂ ਜ਼ਮੀਨਾਂ ਖੋਹੀਆਂ ਨੇ, ਰੁਜ਼ਗਾਰ ਖੋਹੇ ਨੇ ਜਾਂ ਹੋਰ ਤਰੀਕਿਆਂ ਨਾਲ ਤਸ਼ੱਦਦ ਕਰਿਆ। ਜਾਂ ਤਾਂ ਉਹ ਲੋਕ ਇਹ ਸੰਘਰਸ਼ ਦੇ ਮੈਦਾਨਾਂ ਦੇ ਵਿੱਚ ਆ ਰਹੇ ਨੇ, ਜਾਂ ਉਹ ਲੋਕ ਨੇ ਜਿਨ੍ਹਾਂ ਨੂੰ ਪਤਾ ਹੈ ਕਿ ਇਹ ਸਰਕਾਰਾਂ ਨੇ ਜਿਹੜੀਆਂ ਸਾਡੇ ਹਰ ਇੱਕ ਵਰਗ ਨਾਲ ਧੋਖਾ ਕਰ ਰਹੀਆਂ ਨੇ, ਧੱਕਾ ਕਰ ਰਹੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਇਹ ਆਮ ਜਨਤਾ ਦੇ ਨਾਲ ਧੋਖਾ ਕਰਨਗੇ। ਉਹ ਲੋਕ ਵੀ ਤੁਹਾਡੇ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਕੁੱਦੇ ਹੋਏ ਨੇ ਤੇ ਤੁਹਾਨੂੰ ਹਰ ਪਿੰਡ ਤੋਂ ਲੈ ਕੇ ਸਰਕਾਰ ਦੇ ਜਿੰਨੇ ਟੌਪ ਨੇ, ਹਰ ਇੱਕ ਲੋਕ ਕਹਿੰਦੇ ਕੀ ਨੇ ਕਿ ਇਹ ਵਿਹਲੇ ਲੋਕ ਨੇ। ਪਰ ਭਰਾਵੋ, ਤੁਹਾਨੂੰ ਪਤਾ ਹੈ, ਸਾਨੂੰ ਵੀ ਪਤਾ ਹੈ ਤੇ ਅੱਜ ਪੂਰੀ ਦੁਨੀਆ ਨੂੰ ਤੁਸੀਂ ਦੱਸਤਾ ਕਿ ਇਹ ਲੋਕ ਨੇ ਜਿਹੜੇ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਆਏ ਹੋਏ ਨੇ, ਇਹਨਾਂ ਦੇ ਵਿੱਚੋਂ ਇੱਕ ਵੀ ਬੰਦਾ ਵਿਹਲੜ ਨਹੀਂ ਹੈਗਾ। ਇਹ ਹਰ ਇੱਕ ਬੰਦਾ ਸਾਡੀਆਂ ਮਾਵਾਂ ਭੈਣਾਂ ਤੋਂ ਲੈ ਕੇ ਸਾਡੇ ਬੱਚਿਆਂ ਤੋਂ ਬਜ਼ੁਰਗਾਂ ਤੱਕ ਸਾਰੇ ਕੰਮਕਾਰ ਵਾਲੇ ਲੋਕ ਨੇ। ਆਪਣੇ ਕੰਮਾਂ ਕਾਰਾਂ ਨੂੰ ਸਾਈਡ ਤੇ ਕਰਕੇ, ਆਪਣੇ ਬੱਚਿਆਂ ਨੂੰ ਸਾਈਡ ਤੇ ਛੱਡ ਕੇ, ਆਪਣੀਆਂ ਜ਼ਮੀਨਾਂ ਬਚਾਉਣ ਵਾਸਤੇ, ਆਪਣੇ ਹੱਕਾਂ ਨੂੰ ਬਚਾਉਣ ਵਾਸਤੇ ਹਰ ਰੋਜ਼ ਇਹ ਸੜਕਾਂ ਦੇ ਉੱਤੇ, ਕਦੇ ਡੀਸੀ ਦਫ਼ਤਰਾਂ ਦੇ ਅੱਗੇ ਜਾਂ ਜਿਉਂਦ ਦੇ ਚੌਂਕਾਂ ਦੇ ਵਿੱਚ ਬੈਠੇ ਨੇ। ਇਹ ਉਹੀ ਲੋਕ ਨੇ ਜਿਹੜਿਆਂ ਨੂੰ ਪਤਾ ਕਿ ਅਸੀਂ ਜਦੋਂ ਤੱਕ ਇਕੱਠੇ ਨਹੀਂ ਰਹਿੰਦੇ, ਇਹ ਸਰਕਾਰਾਂ ਨੇ ਇਸੇ ਤਰ੍ਹਾਂ ਹੱਲੇ ਕਰਨੇ ਨੇ। ਤੁਸੀਂ ਵਧਾਈ ਦੇ ਪਾਤਰ ਹੋ ਕਿ ਜਿਹੜਾ ਇਹ ਜ਼ਮੀਨੀ ਸੰਗਰਾਮ ਆ, ਇਹ ਮੋਰਚਾ ਜਿਹੜਾ ਚੱਲਿਆ, ਇਹ ਜਿਉਂਦ ਪਿੰਡ ਤੋਂ ਚੱਲਿਆ। ਪਰ ਜਿਸ ਤਰ੍ਹਾਂ ਤੁਸੀਂ ਦਿੱਲੀ ਅੰਦੋਲਨ ਦੇ ਵਿੱਚ ਗਏ ਹੋ ਤੇ ਪੂਰੀ ਦੁਨੀਆ ਨੇ ਮੰਨਿਆ ਕਿ ਭਾਰਤ ਦੇ, ਖਾਸ ਕਰਕੇ ਪੰਜਾਬ ਹਰਿਆਣੇ ਦੇ ਜਿਹੜੇ ਕਿਸਾਨ ਨੇ, ਉਹ ਬਹੁਤ ਸੰਘਰਸ਼ੀ ਨੇ ਤੇ ਸੂਝਵਾਨ ਨੇ। ਉਹ ਸਰਕਾਰਾਂ ਨਾਲ ਟੱਕਰ ਲੈਣ ਲੈਂਦੇ ਨੇ ਤੇ ਪੂਰੀ ਦੁਨੀਆ ਨੂੰ ਉਸ ਟੱਕਰ ਨੇ ਤੁਹਾਡੀ ਨੇ ਸੇਧ ਦਿੱਤੀ ਆ। ਅੱਜ ਜਿਹੜੇ ਲੋਕਾਂ ਨੂੰ ਪੜ੍ਹੇ ਲਿਖੇ ਲੋਕਾਂ ਦੇ ਦੇਸ਼ ਕਹਿੰਦੇ ਆਪਾਂ, ਉਹ ਤੁਹਾਡੇ ਰਾਹਾਂ ਦੇ ਉੱਤੇ ਹਰ ਰੋਜ਼ ਤੁਸੀਂ ਦੇਖਦੇ ਹੋ ਕਿ ਟਰੈਕਟਰ ਮਾਰਚ ਕਰ ਰਹੇ ਨੇ, ਟਰੈਕਟਰਾਂ ਦੇ ਨਾਲ ਆਪਣੇ ਸੰਦ ਲੈ ਕੇ ਰੋਡਾਂ ਤੇ ਨਿਕਲੇ ਨੇ ਤੇ ਸਰਕਾਰਾਂ ਨੂੰ ਝੁਕਾ ਰਹੇ ਨੇ। ਇਹ ਤੁਹਾਡੇ ਦਿੱਲੀ ਅੰਦੋਲਨ ਦੀ ਪ੍ਰਾਪਤੀ ਆ ਸਾਥੀਓ। ਤੇ ਜਿਹੜਾ ਜਿਉਂਦ ਦੇ ਵਿੱਚ ਹੁਣ ਸੰਘਰਸ਼ ਚੱਲਿਆ ਪਿਛਲੇ ਦਿਨਾਂ ਤੋਂ, ਇਹ ਕੋਈ ਇੱਕ ਪਿੰਡ ਦਾ ਸੰਘਰਸ਼ ਜਾਂ ਇੱਕ ਪਿੰਡ ਦੀ ਜ਼ਮੀਨ ਦਾ ਮਸਲਾ ਨਹੀਂ ਹੈਗਾ। ਇਹ ਤੁਹਾਡੀ ਜਥੇਬੰਦੀ ਨੇ ਮਿੱਥਿਆ ਭਰਾਵੋ, ਕਿਉਂਕਿ ਜਦੋਂ ਆਪਾਂ ਇਸ ਪਿੰਡ ਦੀ ਜ਼ਮੀਨ ਬਚਾਉਣ ਵਾਸਤੇ ਆਏ ਆ, ਤੁਹਾਡੀ ਇਕੱਲੀ ਜਥੇਬੰਦੀ ਸੀਗੀ, ਪਰ ਅੱਜ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇਈ ਤੋਂ ਚੌਵੀ ਜਥੇਬੰਦੀਆਂ ਇਸ ਸੰਘਰਸ਼ ਦੇ ਮੈਦਾਨ ਦੇ ਵਿੱਚ ਆ ਚੁੱਕੀਆਂ ਨੇ। ਤੇ ਉਹਦੇ ਵਿੱਚ ਕੱਲੀਆਂ ਕਿਸਾਨੀ ਜਥੇਬੰਦੀਆਂ ਨਹੀਂ ਹੈਗੀਆਂ, ਤੁਹਾਡੇ ਨਾਲ ਜਿਹੜੇ ਸੁਹਿਰਦ ਲੋਕ ਨੇ, ਜਿਵੇਂ ਮਜ਼ਦੂਰਾਂ 'ਚ ਕੰਮ ਕਰਦੇ ਨੇ, ਮਜ਼ਦੂਰ ਜਥੇਬੰਦੀਆਂ ਨੇ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਨੇ, ਮਾਸਟਰਾਂ ਦੀਆਂ ਜਥੇਬੰਦੀਆਂ ਨੇ ਤੇ ਬੁੱਧੀਜੀਵੀ ਲੋਕ ਨੇ ਜਿਹੜੇ, ਉਹ ਤੁਹਾਡੇ ਇਸ ਸੰਘਰਸ਼ ਦੇ ਹਮਾਇਤੀ ਨੇ ਤੇ ਤੁਹਾਡੇ ਸੰਘਰਸ਼ ਦੇ ਵਿੱਚ ਪਹੁੰਚ ਗਏ ਨੇ। ਤੇ ਉਹਨਾਂ ਨੇ ਐਲਾਨ ਕਰਤਾ ਕਿ ਇਹ ਸੰਘਰਸ਼ ਕੱਲਾ ਕਿਸਾਨਾਂ ਮਜ਼ਦੂਰਾਂ ਦਾ ਨਹੀਂ ਹੈਗਾ, ਇਹ ਸਰਕਾਰਾਂ ਨੇ ਜਿਹੜੀਆਂ ਹੱਲੇ ਤੇ ਆਈਆਂ ਹੋਈਆਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮਜ਼ਦੂਰਾਂ ਕੋਲ ਰੁਜ਼ਗਾਰ ਹੈਗਾ ਥੋੜਾ ਬਹੁਤਾ ਜਾਂ ਮੁਲਾਜ਼ਮ ਨੇ, ਸਰਕਾਰੀ ਅਦਾਰੇ ਬਚੇ ਹੋਏ ਨੇ, ਉਹ ਤੁਹਾਡੇ ਕਾਰਨ ਹੀ ਬਚੇ ਹੋਏ ਨੇ। ਜੇ ਤੁਹਾਡੀਆਂ ਜ਼ਮੀਨਾਂ ਤੇ ਕਾਬਜ਼ ਹੋ ਗਏ ਤਾਂ ਸਾਡਾ ਵੀ ਸਾਰਾ ਕੁਛ ਆ ਜਿਹੜਾ ਇਹ ਸਰਕਾਰਾਂ ਨੇ ਖੋਹ ਲੈਣਾ। ਇਸ ਕਰਕੇ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਣਾ ਪੂਰੀ ਦੁਨੀਆ ਨੂੰ, ਜਦੋਂ ਤੇਰਾਂ ਫਰਵਰੀ ਆਉਣੀ ਆ, ਕਿ ਇਹ ਜਿਉਂਦ ਨਗਰ ਦੇ ਵਿੱਚੋਂ ਪੂਰੀ ਚੰਗਿਆੜੀ ਆ ਜਿਹੜੀ ਭਾਂਬੜ ਵਲ ਕੇ ਪੂਰੀ ਦੁਨੀਆ ਨੂੰ ਦੱਸੂਗੀ ਕਿ ਜਿਹੜਾ ਕੋਈ ਸਾਡੀ ਜ਼ਮੀਨ ਕਨੀ ਅੱਖ ਚੱਕੂਗਾ, ਅਸੀਂ ਉਸ ਦਾ ਜਵਾਬ ਕਿਸ ਤਰੀਕੇ ਨਾਲ ਦਵਾਂਗੇ। ਭਰਾਵੋ, ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਹੁਣ ਉਸ ਤਰ੍ਹਾਂ ਦਾ ਜ਼ਮਾਨਾ ਨਹੀਂ ਹੈਗਾ ਜਿਵੇਂ ਰਾਜੇ ਮਹਾਰਾਜੇ ਆਪਾਂ ਨੂੰ ਦਰੜ ਦਿੰਦੇ ਸੀਗੇ ਤੇ ਜਿਹੜੇ ਇਹ ਸਰਦਾਰ ਕਹਾਉਂਦੇ ਨੇ ਉਹਨਾਂ ਦੇ ਪਿੱਠੂ ਸੀਗੇ, ਉਹਨਾਂ ਦੇ ਝੋਲੀ ਚੱਕ ਸੀਗੇ। ਅੱਜ ਆਪਾਂ ਨੇ ਸਿਰ ਜੋੜ ਕੇ ਇਹ ਵੱਡੇ ਸਰਦਾਰਾਂ ਨੂੰ ਪਿੰਡਾਂ ਦੇ ਵਿੱਚੋਂ ਦਵਲ ਵੀ ਚੁੱਕੇ ਪਿਛਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਵਾਂਗੇ ਆਪਾਂ। ਤੇ ਇਸ ਚੀਜ਼ ਨੂੰ ਆਪਾਂ ਇਸ ਤਰ੍ਹਾਂ ਨਹੀਂ ਲੈਂਦੇ ਹੈਗੇ ਕਿ ਜੇ ਕੋਈ ਸੰਘਰਸ਼ ਕਰਨਾ ਕਿ ਸਿੱਧਾ ਹੀ ਕੋਈ ਬਿਨਾਂ ਲੋਕਾਂ ਨੂੰ ਦੱਸੇ ਤੇ ਸਰਕਾਰ ਨਾਲ ਟੱਕਰ ਲਵਾਂਗੇ ਜਾਂ ਕੋਈ ਹੋਰ ਗੱਲ ਕਰ ਦਾਂਗੇ। ਤੁਹਾਡੇ ਕੋਲ ਉਦਾਹਰਨਾਂ ਨੇ ਇਸ ਚੀਜ਼ ਦੀਆਂ। ਜਦੋਂ ਤੁਸੀਂ ਦਿੱਲੀ ਗਏ ਹੋ, ਉਸ ਟਾਈਮ ਵੀ ਆਪਾਂ ਸਭ ਤੋਂ ਪਹਿਲਾਂ ਤੁਹਾਡੀ ਜਥੇਬੰਦੀ ਨੇ ਪੰਜਾਬ ਦੇ ਵਿੱਚ ਸੰਘਰਸ਼ ਵਿੱਢਿਆ ਸੀਗਾ। ਤੁਹਾਨੂੰ ਯਾਦ ਹੋਊਗਾ ਕਿ ਉਹ ਸੰਘਰਸ਼ ਦੇ ਵਿੱਚ ਲੋਕ ਗਏ ਕਿੱਥੋਂ ਨੇ? ਪਿੰਡਾਂ ਦੇ ਵਿੱਚੋਂ। ਤੇ ਆਪਾਂ ਪਿੰਡਾਂ ਦੇ ਵਿੱਚ ਪੰਜ ਦਿਨ ਦੇ ਮੋਰਚੇ ਲਾਏ ਸੀਗੇ ਤੇ ਪਿੰਡਾਂ ਨੂੰ ਜਗਾਇਆ ਸੀਗਾ ਆਪਾਂ ਨੇ ਕਿ ਇਹ ਜਿਹੜੇ ਕਾਲੇ ਕਾਨੂੰਨ ਨੇ, ਇਹ ਆਪਾਂ ਨੂੰ ਇਸ ਤਰ੍ਹਾਂ ਮਾਰਾਂ ਕਰਨਗੇ। ਤੇ ਤੁਸੀਂ ਪੂਰੇ ਪੰਜ ਦਿਨ ਜਿੱਥੇ ਤੱਕ ਤੁਹਾਡੀ ਜਥੇਬੰਦੀ ਦੀ ਪਹੁੰਚ ਸੀਗੀ, ਉਹ ਲੋਕਾਂ ਨੂੰ ਦੱਸਿਆ ਸੀਗਾ ਵੀ ਇਹ ਕਾਲੇ ਕਾਨੂੰਨ ਤੁਹਾਨੂੰ ਇਸ ਤਰ੍ਹਾਂ ਮਾਰੂ ਨੇ ਤੁਹਾਡੇ ਵਾਸਤੇ, ਤੇ ਸਾਰੇ ਲੋਕਾਂ ਤੇ ਹੱਲਾ ਇਸ ਚੀਜ਼ ਦਾ। ਤੇ ਜਦੋਂ ਆਪਾਂ ਦੋ ਵੱਡੇ ਮੋਰਚੇ ਉਸ ਤੋਂ ਬਾਅਦ ਪਟਿਆਲੇ ਤੇ ਬਾਦਲ ਦੀ ਬਾਰ ਦੇ ਅੱਗੇ ਲਾਏ ਨੇ, ਪਟਿਆਲੇ ਦੇ ਵਿੱਚ ਕੈਪਟਨ ਅਮਰਿੰਦਰ ਜਿਹੜਾ ਕਹਿੰਦਾ ਹੁੰਦਾ ਸੀਗਾ ਕਿ ਮੈਂ ਇੱਥੇ ਕਿਸੇ ਨੂੰ ਖੰਘਣ ਨਹੀਂ ਦਿੰਦਾ, ਪਰ ਤੁਹਾਡੀ ਜਥੇਬੰਦੀ ਨੇ ਪਟਿਆਲੇ ਦੇ ਅੰਦਰ ਜਾ ਕੇ ਵੱਡਾ ਮੋਰਚਾ ਲਾਇਆ ਸੀਗਾ ਤੇ ਉਸ ਮੋਰਚੇ ਨੇ ਤੁਹਾਡੇ ਪਟਿਆਲੇ ਨੂੰ ਇਸ ਜਥੇਬੰਦੀ ਦੇ ਨਾਲ ਜੋੜਿਆ ਤੇ ਵੱਡੀ ਗਿਣਤੀ ਪਟਿਆਲੇ ਦੇ ਵਿੱਚੋਂ ਦਿੱਲੀ ਅੰਦੋਲਨ ਦੇ ਵਿੱਚ ਗਈ ਆ। ਤੇ ਬਾਦਲ ਦੇ ਬਾਰ ਦੇ ਵਿੱਚ ਵੀ ਗਏ ਆ ਜਦੋਂ ਉਸ ਟਾਈਮ ਜਦੋਂ ਇਹ ਕਾਲੇ ਕਾਨੂੰਨ ਆਏ ਨੇ ਤੇ ਬਾਦਲ ਪਰਿਵਾਰ ਪੂਰਾ ਇਹ ਗੱਲ ਕਹਿੰਦਾ ਹੁੰਦਾ ਸੀਗਾ ਕਿ ਜਿਹੜੇ ਇਹ ਕਾਨੂੰਨ ਨੇ, ਕਿਸਾਨਾਂ ਮਜ਼ਦੂਰਾਂ ਵਾਸਤੇ ਤਾਂ ਇਹ ਦੇਸੀ ਘੀ ਵਰਗੇ ਨੇ। ਤੇ ਜਦੋਂ ਤੁਸੀਂ ਦੱਸਿਆ ਕਿ ਤੇਰੀ ਇਸ ਚਾਲ ਦੇ ਵਿੱਚ ਅਸੀਂ ਨਹੀਂ ਫਸਣਾ, ਤੇ ਉਹਦੇ ਦਰਵਾਜ਼ੇ ਅੱਗੇ ਜਾ ਕੇ ਉਸ ਨੂੰ ਤੁਸੀਂ ਆਪਣੀ ਗੱਲ ਮਨਵਾਉਣ ਤੇ ਮਜਬੂਰ ਕੀਤਾ। ਤੇ ਜਿਹੜਾ ਨੌ ਮਾਸ ਦਾ ਰਿਸ਼ਤਾ ਹੈ ਬੀਜੇਪੀ ਨਾਲ ਕਹਿੰਦੇ ਹੁੰਦੇ ਸੀਗੇ, ਉਹ ਰਿਸ਼ਤਾ ਤੁਸੀਂ ਤੜਵਾਇਆ ਸੀਗਾ ਜਦੋਂ ਬਾਦਲ ਦੇ ਬਾਰ ਦੇ ਅੱਗੇ ਤੁਸੀਂ ਧਰਨਾ ਲਾਇਆ। ਤੇ ਉਸ ਤੋਂ ਬਾਅਦ ਦਿੱਲੀ ਅੰਦੋਲਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਦੱਸਣ ਦੀ ਲੋੜ ਨਹੀਂ ਕਿਸ ਤਰ੍ਹਾਂ ਆਪਾਂ ਸਭ ਤੋਂ ਵੱਡੀ ਜਥੇਬੰਦੀ ਬਣ ਕੇ ਨਿਕਲੀ ਉੱਥੋਂ। ਤੇ ਵੱਡਾ ਤੁਹਾਡਾ ਇਕੱਠ ਸੀਗਾ ਜਿਹੜਾ ਉਸ ਨੇ ਪੂਰੀ ਦੁਨੀਆ ਦੇ ਵਿੱਚ ਦੱਸਿਆ ਕਿ ਜਾਬਤਾ ਜਿਹੜਾ ਇਹ ਉਗਰਾਹਾਂ ਜਥੇਬੰਦੀ ਕੋਲ ਆ, ਇਹਨਾਂ ਤੋਂ ਸਿੱਖਣ ਦੀ ਲੋੜ ਆ ਕਿ ਕਿਸ ਤਰ੍ਹਾਂ ਅੰਦੋਲਨ ਲੜੇ ਜਾਂਦੇ ਨੇ ਤੇ ਕਿਸ ਤਰ੍ਹਾਂ ਜਿੱਤੇ ਜਾਂਦੇ ਨੇ। ਉਸ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਉਹ ਜਿੱਤ ਹੋਈ ਆ ਤੁਹਾਡੀ, ਉਸ ਦੇ ਵਿੱਚ ਇੱਕ ਵੱਡਾ ਕਾਰਨ ਇਹ ਸੀਗਾ ਕਿ ਤੁਹਾਡੀ ਜਥੇਬੰਦੀ ਕੋਲ ਸਭ ਤੋਂ ਵੱਡਾ ਸਾਥ ਸਾਡੀਆਂ ਮਾਵਾਂ ਭੈਣਾਂ ਦਾ। ਜਦੋਂ ਆਪਾਂ ਦਿੱਲੀ ਦੇ ਵਿੱਚ ਮਾਵਾਂ ਭੈਣਾਂ ਦਾ ਇਕੱਠ ਕੀਤਾ, ਉਸ ਦੀ ਗਿਣਤੀ ਪੈਂਹਠ ਹਜ਼ਾਰ ਤੋਂ ਵੱਧ ਸੀਗੀ, ਹੋ ਸਕਦਾ ਮੇਰੇ ਕੋਲੋਂ ਅੰਕੜੇ ਘੱਟ ਵੱਧ ਹੋਣ। ਤੇ ਉਸ ਦਿਨ ਦੇ ਬੀਬੀਆਂ ਭੈਣਾਂ ਦੇ ਇਕੱਠ ਨੇ ਪੂਰੀ ਦੁਨੀਆ ਦੇ ਮੀਡੀਆ ਦਾ ਜਿਹੜਾ ਧਿਆਨ ਆ ਤੁਹਾਡੇ ਵੱਲ ਖਿੱਚਿਆ ਸੀਗਾ ਕਿ ਇਹ ਕੌਣ ਲੋਕ ਨੇ ਜਿਹੜੇ ਭਾਰਤ ਦੇਸ਼ ਦੇ ਵਿੱਚ ਔਰਤ ਭੈਣਾਂ ਨੂੰ ਇਹ ਕਹਿੰਦੇ ਨੇ ਕਿ ਇਹ ਤਾਂ ਗੋਹਾ ਕੂੜਾ ਹੀ ਕਰ ਸਕਦੀਆਂ ਨੇ ਜਾਂ ਇਹ ਸਿਰਫ ਚੁੱਲ੍ਹੇ ਚੌਂਕੇ ਸੰਭਾਲ ਸਕਦੀਆਂ ਨੇ, ਘਰਾਂ ਤੱਕ ਸੀਮਤ ਨੇ, ਵੀ ਇਹ ਕਿਹੜੀ ਜਥੇਬੰਦੀ ਆ ਜਿਹੜਾ ਐਡਾ ਵੱਡਾ ਇਕੱਠ ਇਹਨਾਂ ਨੂੰ ਸਮਝਾ ਕੇ ਇਸ ਅੰਦੋਲਨ ਦਾ ਹਿੱਸਾ ਬਣਾ ਲਿਆ। ਉਸ ਚੀਜ਼ ਦੀ ਸਭ ਤੋਂ ਵੱਡੀ ਸੱਟ ਇਹ ਸਰਕਾਰਾਂ ਦੇ ਉੱਤੇ ਤੇ ਪੂਰੀ ਦੁਨੀਆ ਦੇ ਵਿੱਚ ਗਈ ਆ। ਤੇ ਵੱਡੀ ਦੁਨੀਆ ਦੇ ਮੈਗਜ਼ੀਨਾਂ ਨੇ, ਅਖਬਾਰਾਂ ਨੇ ਤੇ ਦੂਜੇ ਨਿਊਜ਼ ਚੈਨਲਾਂ ਨੇ ਤੁਹਾਡੀ ਉਹ ਕਵਰੇਜ ਪੂਰੀ ਦੁਨੀਆ ਤੱਕ ਪਹੁੰਚਾਈ ਸੀਗੀ।
ਤਾਂ ਹੀ ਆਪਾਂ ਇਹ ਅੰਦੋਲਨ ਜਿੱਤ ਸਕੇ ਸੀਗੇ। ਤੇ ਹੁਣ ਵੀ ਆਪਾਂ ਨੂੰ ਪੂਰਾ ਵਿਸ਼ਵਾਸ ਆ, ਜਿਸ ਤਰ੍ਹਾਂ ਮਾਵਾਂ ਭੈਣਾਂ ਇਸ ਨਗਰ ਤੋਂ ਵੀ ਜਾਂ ਪੂਰੇ ਪੰਜਾਬ ਦੇ ਵਿੱਚੋਂ ਅੱਜ ਵੀ ਅੰਦੋਲਨਾਂ ਦਾ ਹਿੱਸਾ ਨੇ, ਤਾਂ ਆਪਾਂ ਕੋਈ ਵੀ ਲੜਾਈ ਹਾਰ ਨਹੀਂ ਸਕਦੇ, ਕਿਉਂਕਿ ਪੂਰੀ ਆਬਾਦੀ ਦਾ ਪੰਜਾਹ ਪਰਸੈਂਟ ਹਿੱਸਾ ਮਾਵਾਂ ਭੈਣਾਂ ਦਾ, ਤੇ ਜਦੋਂ ਇਹ ਪੰਜਾਹ ਪਰਸੈਂਟ ਹਿੱਸਾ ਤੁਹਾਡੇ ਹਰ ਇੱਕ ਕੰਮਕਾਰ 'ਚ ਤਾਂ ਪਹਿਲਾਂ ਵੀ ਇਹ ਸਾਥ ਦਿੰਦਾ ਸੀਗਾ, ਤੇ ਜਦੋਂ ਅੰਦੋਲਨਾਂ 'ਚ ਸਾਥ ਦੇਣ ਲੱਗ ਗਿਆ ਤਾਂ ਕਿਸੇ ਸਰਕਾਰ ਦੀ, ਕਿਸੇ ਇਹ ਕਾਰਪੋਰੇਟਰ ਦੀ ਹਿੰਮਤ ਨਹੀਂ ਹੈਗੀ ਕਿ ਤੁਹਾਨੂੰ ਝੁਕਾ ਸਕੇ। ਇਸ ਤੋਂ ਬਾਅਦ ਜਿਹੜੀ ਇਹ ਅੱਜ ਜ਼ਮੀਨਾਂ ਦੀ ਲੜਾਈ ਆ, ਖੁਦ ਸਾਡੇ ਨਾਲ ਵੀ ਬੀਤੀ ਵੀ ਆ ਭਰਾਵੋ। ਮੈਂ ਆਪਣੀ ਖੁਦ ਦੀ ਉਦਾਹਰਨ ਦੇਣ ਲੱਗਿਆ ਤੁਹਾਨੂੰ ਕਿ ਦੋ ਹਜ਼ਾਰ ਦੋ ਤਿੰਨ ਦੇ ਵਿੱਚ ਮੇਰਾ ਪਿੰਡ ਬਾਰਨਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਆ, ਸਰਹੰਦ ਰੋਡ ਦੇ ਉੱਤੇ ਪਿੰਡ ਪੈਂਦਾ ਇਹ। ਉਸ ਟਾਈਮ ਮੇਰੇ ਪਿੰਡ ਦੀ ਜ਼ਮੀਨ ਦਾ ਇੱਕ ਕਿਸਾਨ ਨੇ ਪਚਾਨਵੇਂ ਲੱਖ ਰੁਪਏ ਏਕੜ ਦਾ ਸੌਦਾ ਕਰਿਆ ਵਾ ਸਾਥੀਓ, ਪਚਾਨਵੇਂ ਲੱਖ ਦਾ। ਤੇ ਸਰਕਾਰ ਨੇ ਸਾਨੂੰ ਤਿੰਨ ਸੌ ਤਰਤਾਲੀ ਏਕੜ ਜ਼ਮੀਨ ਅਕਵਾਇਰ ਕਰ ਲਈ ਸੀਗੀ ਮੇਰੇ ਪਿੰਡ ਦੀ। ਕਿਹਾ ਕੀ ਸੀਗਾ? ਇੱਥੇ ਅਸੀਂ I T park ਬਣਾਵਾਂਗੇ। I T park ਦਾ ਮਤਲਬ ਕਿ ਤੁਹਾਡੇ ਇੱਥੇ ਦਫ਼ਤਰ ਖੁੱਲਣਗੇ, ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ, ਤੁਹਾਡੇ ਜ਼ਿਲ੍ਹੇ ਨੂੰ ਰੁਜ਼ਗਾਰ ਮਿਲੂਗਾ। ਇਸ ਮਕਸਦ ਵਾਸਤੇ ਅਸੀਂ ਇਹ ਜ਼ਮੀਨ ਆ ਜਿਹੜੀ ਅਕਵਾਇਰ ਕਰਨ ਲੱਗੇ ਹਾਂ। ਭਰਾਵੋ, ਉੱਥੇ ਉਸ ਟਾਈਮ ਅਸੀਂ ਜਥੇਬੰਦੀਆਂ ਦਾ ਹਿੱਸਾ ਨਹੀਂ ਸੀਗੇ। ਸਾਡੇ ਇਲਾਕੇ ਦੇ ਵਿੱਚ ਜਿਹੜੀਆਂ ਇੱਕੋ ਦੁੱਕਾ ਜਥੇਬੰਦੀਆਂ ਸੀਗੀਆਂ, ਉਹ ਇੰਨੀ ਸਮਝ ਨਹੀਂ ਰੱਖਦੀਆਂ ਸੀਗੀਆਂ, ਨਾ ਉਹ ਲੋਕਾਂ ਨੂੰ ਇੰਨਾ ਦੱਸਦੇ ਸੀਗੇ। ਨਹੀਂ ਅੱਜ ਉਹ ਸਾਡੀ ਤਿੰਨ ਸੌ ਤਰਤਾਲੀ ਏਕੜ ਜ਼ਮੀਨ ਸਾਡੇ ਹੱਥ 'ਚ ਹੁੰਦੀ। ਹੋਇਆ ਕਿ ਉਸ ਟਾਈਮ ਮਹਾਰਾਣੀ ਪ੍ਰਨੀਤ ਕੌਰ ਆ, ਜੋ ਕੈਪਟਨ ਦੀ ਘਰ ਵਾਲੀ ਆ ਤੇ ਵੱਡੀ ਉਸ ਟਾਈਮ ਵੀ ਉਹ ਲੀਡਰ ਸੀਗੀ, ਐਮਪੀ ਬਣੀ ਹੋਈ ਸੀਗੀ, ਉਹਨੇ ਪਿੰਡ ਨੂੰ ਵਿਸ਼ਵਾਸ 'ਚ ਲਿਆ ਕਿ ਤੁਹਾਨੂੰ ਇੱਕ ਕਰੋੜ ਰੁਪਇਆ ਏਕੜ ਦਾ ਦੇਵਾਂਗੇ। ਲੋਕਾਂ ਨੂੰ ਲੱਗਿਆ ਹੋ ਸਕਦਾ ਵੀ ਇਹ ਦੇ ਦੇਣ ਸ਼ਾਇਦ। ਤੇ ਪਿੰਡ ਦਾ ਸਰਪੰਚ ਸੀਗਾ ਜਿਹੜਾ, ਉਹ ਉਹਨਾਂ ਨੇ ਹੱਥ 'ਚ ਲੈ ਲਿਆ ਆਪਣੇ, ਕੁਝ ਲੋਕ ਹੋਰ ਲੈ ਲਏ ਤੇ ਸਾਨੂੰ ਸਾਰਿਆਂ ਨੂੰ ਗੁੰਮਰਾਹ ਕਰਿਆ ਉਹਨਾਂ ਨੇ। ਅਸੀਂ ਵੀ ਸੋਚਿਆ ਵੀ ਚਲੋ ਜ਼ਮੀਨ ਦਾ ਜੇ ਮੁੱਲ ਸਾਨੂੰ ਸਹੀ ਮਿਲ ਜੂਗਾ ਵੀ ਲੈ ਲੈਣ ਜ਼ਮੀਨਾਂ, ਕੋਈ ਚੱਕਰ ਨਹੀਂ ਹੈਗਾ। ਪਰ ਭਰਾਵੋ ਹੋਇਆ ਕਿ ਇੱਕ ਕਰੋੜ ਕਹਿ ਕੇ ਸਾਨੂੰ ਉਸ ਟਾਈਮ ਪੰਜ ਲੱਖ ਰੁਪਇਆ ਕਿੱਲੇ ਦਾ ਮਿਲਿਆ। ਭਰਾਵੋ, ਕਹਿ ਸਕਦੇ ਨੇ ਇਹ ਗੱਲ। ਤੇ ਦੂਜਾ ਇਹ ਸਾਨੂੰ ਗੁੰਮਰਾਹ ਕਰਦੇ ਨੇ ਇਹ ਕਿ ਜਿਹੜਾ ਤੁਹਾਡਾ ਰੇਟ ਆ, ਕਿਉਂਕਿ ਜਦੋਂ ਆਪਾਂ ਰਜਿਸਟਰੀ ਕਰਾਉਣੀ ਆ ਉਸ ਦੇ ਉੱਤੇ ਕਿੱਡੇ ਮੋਟੇ ਖਰਚੇ ਕਰਦੇ ਨੇ। ਜੇ ਕੋਈ ਭਰਾ ਕਿਸੇ ਤੋਂ ਕਿੱਲਾ ਦੋ ਕਿੱਲਾ ਖਰੀਦ ਵੀ ਲੈਂਦਾ ਸੀਗਾ ਕਿਸਾਨ, ਜਾਂ ਕਿਸੇ ਨੂੰ ਵੇਚਦਾ ਸੀਗਾ, ਉਹ ਆਪਣਾ ਟੈਕਸ ਬਚਾਉਣ ਵਾਸਤੇ ਜ਼ਮੀਨਾਂ ਦੇ ਰੇਟ ਘੱਟ ਦੱਸ ਦਿੰਦੇ ਨੇ ਤੇ ਉਸ ਦਾ ਦੇ ਹਿਸਾਬ ਨਾਲ ਇਹ ਮੁਆਵਜ਼ਾ ਤੈਅ ਕਰ ਦਿੰਦੇ ਨੇ।
ਪਰ ਜਦੋਂ ਸਾਡੇ ਨਾਲ ਪੰਜ ਲੱਖ ਰੁਪਇਆ ਏਕੜ ਦਾ ਸਾਨੂੰ ਕਿਸਾਨਾਂ ਨੂੰ ਦਿੱਤਾ ਤੇ ਪੁਲਿਸ ਚੜਾ ਕੇ ਸਾਤੋਂ ਕਰਜ਼ਾ ਲੈ ਲਿਆ ਇਹਨਾਂ ਨੇ। ਉਸ ਤੋਂ ਬਾਅਦ ਵੀ ਇਹਨਾਂ ਨੂੰ ਸਬਰ ਨਹੀਂ ਆਇਆ, ਸਾਨੂੰ ਪਿੰਡ ਨੂੰ ਵੀ ਪਾੜਿਆ ਜੀ ਇਹਨਾਂ ਨੇ, ਕਿਉਂਕਿ ਸਾਡੇ ਜ਼ਮੀਨ ਦੇ ਤਿੰਨ ਪੋਰਸ਼ਨ ਬਣਾਏ ਇਹਨਾਂ ਨੇ, ਏ ਕੈਟਾਗਰੀ, ਬੀ ਕੈਟਾਗਰੀ ਤੇ ਸੀ ਕੈਟਾਗਰੀ। ਜਿਵੇਂ ਜਿਹੜਾ ਸਰਹੰਦ ਰੋਡ ਦੇ ਉੱਤੇ ਪਿੰਡ ਆ ਸਾਡਾ, ਉਸ ਰੋਡ ਦੇ ਨਾਲ ਵੀਹ ਕਿੱਲਿਆਂ ਦਾ ਫਰੰਟ ਆ ਜਿਹੜਾ ਇਹਨਾਂ ਨੇ ਅਕਵਾਇਰ ਕੀਤਾ ਤੇ ਪਿੱਛੇ ਨੂੰ ਕਾਫੀ ਲੰਬੀ ਜ਼ਮੀਨ ਸੀਗੀ, ਤੇ ਜਿਹੜੇ ਮੁਰਲੇ ਵੀਹ ਏਕੜ ਸੀਗੇ ਉਹਨਾਂ ਨੂੰ ਉਸ ਟਾਈਮ ਇਹਨਾਂ ਨੇ ਤੇਰਾਂ ਲੱਖ ਰੁਪਇਆ ਰੇਟ ਦਿੱਤਾ ਏ ਕੈਟਾਗਰੀ ਬਣਾ ਕੇ। ਤੇ ਉਸ ਤੋਂ ਬਾਅਦ ਪਿੱਛੇ ਵਾਲੇ ਤਿੰਨ ਏਕੜ ਸੀਗੇ, ਜਿਹੜੇ ਤਿੰਨ ਏਕੜਾਂ ਦੀ ਹੱਦ ਪੈਂਦੀ ਸੀਗੀ ਰੋਡ ਤੋਂ, ਉਹਨਾਂ ਨੂੰ ਬੀ ਕੈਟਾਗਰੀ ਬਣਾ ਕੇ ਦਸ ਲੱਖ ਦਾ ਰੇਟ ਦਿੱਤਾ। ਤੇ ਪਿੱਛੇ ਟੋਟਲ ਜ਼ਮੀਨ ਜਿੰਨੀ ਬਚ ਗਈ ਸੱਠ ਕਿੱਲਿਆਂ ਤੋਂ ਬਾਅਦ ਵਾਲੀ, ਅੱਸੀ ਕਿੱਲੇ ਬਣਦੇ ਨੇ ਟੋਟਲ ਇਹ, ਅੱਸੀ ਕਿੱਲੇ ਤੋਂ ਬਾਅਦ ਜਿਹੜੀ ਤਿੰਨ ਸੌ ਤਰਤਾਲੀ ਏਕੜ ਚੋਂ ਬਚ ਗਈ ਉਹ ਸਾਰੀ ਸੀ ਕੈਟਾਗਰੀ ਕਰਕੇ ਉਹ ਲੋਕਾਂ ਨੂੰ ਪੰਜ ਲੱਖ ਰੁਪਏ ਰੇਟ ਦਿੱਤਾ, ਜਿਹੜਾ ਉਸ ਟਾਈਮ ਪਚਾਨਵੇਂ ਲੱਖ ਰੁਪਏ ਦਾ ਜ਼ਮੀਨ ਵਿਕੀ ਵੀ ਹੋਈ ਸੀਗੀ। ਤੇ ਉਹ ਵੀ ਕੋਈ ਲੋੜਵੰਦ ਜਿਹੜਾ ਵੇਚਦਾ ਸੀਗਾ, ਪੂਰੇ ਦਾ ਪੂਰਾ ਪਿੰਡ ਜ਼ਮੀਨ ਨਹੀਂ ਵੇਚਦਾ ਹੁੰਦਾ ਕਦੇ ਵੀ। ਤੇ ਸਾਡੇ ਨਾਲ ਏਡਾ ਧੱਕਾ ਹੋਇਆ। ਉਸ ਤੋਂ ਬਾਅਦ ਜਦੋਂ ਪਰਨੀਤ ਕੌਰ ਨੂੰ ਕਿਹਾ, ਉਸ ਨੇ ਜਵਾਬ ਕੇ ਦਿੱਤਾ, ਤੁਹਾਡੇ ਪਿੰਡ ਦਾ ਜਿਹੜਾ ਕਹਿੰਦੀ ਸਰਪੰਚ ਆ ਉਸਨੇ ਪੰਜ ਲੱਖ ਦੀ ਰਜਿਸਟਰੀ ਦਿਖਾਤੀ, ਮੈਂ ਕੀ ਕਰ ਸਕਦੀ ਹਾਂ। ਮਤਲਬ ਫੇਰ ਸਾਨੂੰ ਪਿੰਡ ਦੇ ਵਿੱਚ ਲੜਾਇਆ ਉਹਨਾਂ ਨੇ। ਉਸ ਤੋਂ ਬਾਅਦ ਸੈਸ਼ਨ ਜੱਜ ਦੇ ਗਏ ਅਸੀਂ, ਉਸ ਨੇ ਵੀ ਕੀ ਕਰਿਆ, ਥੋੜਾ ਜਿਹਾ ਹੋਰ ਰੇਟ ਦੇ ਕੇ ਸਾਨੂੰ ਪੰਜ ਲੱਖ ਰੁਪਏ ਏਕੜ ਦੇ ਹਿਸਾਬ ਨਾਲ ਫੇਰ ਦੁਬਾਰਾ ਵਿਆਜ ਬੂਜ ਪਾ ਕੇ ਦੇ ਦਿੱਤੇ ਉਹਨਾਂ ਨੇ। ਉਸ ਤੋਂ ਬਾਅਦ ਅਸੀਂ ਹਾਈ ਕੋਰਟ ਗਏ। ਹਾਈ ਕੋਰਟ ਦੇ ਵਿੱਚ ਜਿਹੜਾ ਜੱਜ ਸੀਗਾ, ਕਿਉਂਕਿ ਜਦੋਂ ਕੁਝ ਟਾਈਮ ਲੰਘਿਆ ਸਾਨੂੰ ਵੀ ਮਾੜੀ ਮੋਟੀ ਨੌਲੇਜ ਆਈ, ਜਦੋਂ ਧੱਕੇ ਖਾਂਦਾ ਬੰਦਾ ਪਤਾ ਲੱਗਦਾ ਵੀ ਕਿੱਥੇ ਜ਼ਮੀਨਾਂ ਅਕਵਾਇਰ ਹੋਈਆਂ ਨੇ। ਅਸੀਂ ਲੋਕਾਂ ਨੂੰ ਮਿਲੇ, ਉਹਨਾਂ ਤੋਂ ਕੋਈ ਸੁਝਾਅ ਲਏ, ਕੋਈ ਵਕੀਲ ਮਿਲੇ, ਸਾਨੇ ਹੱਥਾਂ ਦੇ ਵਿੱਚ ਆਪਣੇ ਪਟਿਆਲੇ ਦੇ ਨੇੜੇ ਜਿੱਥੇ ਪਹਿਲਾਂ ਜ਼ਮੀਨਾਂ ਅਕਵਾਇਰ ਕਰੀਆਂ ਸੀਗੀਆਂ ਵੀ ਕਿਸ ਢੰਗ ਨਾਲ ਕਰੀਆਂ ਵੀ ਨੇ, ਉਹਨਾਂ ਦੀਆਂ ਰਜਿਸਟਰੀਆਂ ਵਗੈਰਾ ਕਰਕੇ ਜਦੋਂ ਹਾਈ ਕੋਰਟ ਦੇ ਵਿੱਚ ਪਹੁੰਚੇ ਸੀ, ਉਸ ਟਾਈਮ ਸਾਡੇ ਨਾਲ ਉਸ ਜੱਜ ਨੇ ਕੁਝ ਵਧੀਆ ਸਲੂਕ ਕਰਿਆ, ਮਤਲਬ ਲੱਗਿਆ ਉਹਨੂੰ ਵੀ ਇਹ ਕਿਸਾਨਾਂ ਨਾਲ ਧੋਖਾ ਹੋਇਆ। ਉਸ ਜੱਜ ਨੇ ਸਾਡੇ ਹੱਕ ਦੇ ਵਿੱਚ ਫੈਸਲਾ ਕਰਿਆ, ਕਿਉਂਕਿ ਜਿਹੜਾ ਸਾਨੂੰ ਪਹਿਲਾ ਮੁਆਵਜ਼ਾ ਮਿਲਿਆ ਸਿਰਫ ਉਹ ਸੌ ਰੁਪਏ ਗਜ਼ ਦੇ ਹਿਸਾਬ ਨਾਲ ਮਿਲਿਆ, ਕਿਉਂਕਿ ਸਰਕਾਰ ਨੇ ਉਹ ਗਜ਼ਾਂ 'ਚ ਬਣਾਤੀ ਜ਼ਮੀਨ, ਸੌ ਰੁਪਏ ਦੇ ਹਿਸਾਬ ਨਾਲ ਹਜ਼ਾਰ ਗਜ਼ ਹੁੰਦਾ ਵਿੱਘੇ 'ਚ, ਲੱਖ ਰੁਪਏ ਵਿੱਘਾ ਮਿਲਿਆ। ਤੇ ਉਸ ਜੱਜ ਨੇ ਸਾਨੂੰ ਚੌਦਾਂ ਸੌ ਰੁਪਏ ਗਜ਼ ਦਾ ਜਿਹੜਾ ਰੇਟ ਬਣਾ ਪਿਆ ਤੇ ਨਾਲ ਆ ਜਿਹੜੀ ਏ ਬੀ ਸੀ ਕੈਟਾਗਰੀ ਬਣਾਈ ਸੀ ਤੇ ਤਿੰਨੇ ਕੈਟਾਗਰੀਆਂ ਖਤਮ ਕਰਤੀਆਂ।
ਕਿਉਂਕਿ ਕਾਫੀ ਸਾਲ ਬੀਤ ਗਏ ਸੀਗੇ। ਜਦੋਂ ਉਸ ਦਾ ਕੈਲਕੂਲੇਸ਼ਨ ਹੋਇਆ ਕਿ ਜਿਹੜਾ ਵਿਆਜ ਵਗੈਰਾ ਪਾ ਕੇ ਤਾਂ ਦੋ ਕਰੋੜ ਚਾਲੀ ਲੱਖ ਰੁਪਏ ਏਕੜ ਦਾ ਬਣਦਾ ਸੀਗਾ। ਸਾਨੂੰ ਆਸ ਲੱਗੀ ਵੀ ਚਲੋ ਸਾਡੇ ਹੱਕ ਦੀ ਗੱਲ ਹੋਈ ਆ, ਪਰ ਭਰਾਵੋ ਇਹ ਕੋਰਟ ਵੀ ਇਹਨਾਂ ਦੇ ਨੇ, ਇਹ ਸਰਕਾਰਾਂ ਸਾਰੀਆਂ ਕਾਰਪੋਰੇਟਰਾਂ ਦੇ ਹੱਕ 'ਚ ਤੇ ਆਪਣੀ ਲੁੱਟ ਵਾਸਤੇ ਭੁਗਤਦੀਆਂ ਨੇ। ਉਹ ਜਿਹੜਾ ਫੈਸਲਾ ਕਰਿਆ ਵਾ ਸੀਗਾ ਸਾਡੇ ਹੱਕ 'ਚ ਜੱਜ ਨੇ, ਇਹਨਾਂ ਨੇ ਮਨਜ਼ੂਰ ਨਹੀਂ ਕਰਿਆ, ਸੁਪਰੀਮ ਕੋਰਟ ਚਲੇ ਗਏ। ਤੇ ਜਦੋਂ ਸੁਪਰੀਮ ਕੋਰਟ ਗਏ, ਉਸ ਜੱਜ ਨੇ ਦੇਖਿਆ ਸਾਡਾ ਕੇਸ। ਮੈਂ ਖੁਦ ਹਰ ਇੱਕ ਤਰੀਕ ਦੇ ਉੱਤੇ ਸੁਪਰੀਮ ਕੋਰਟ ਦੇ ਵਿੱਚ ਗਿਆ, ਜਿੰਨੀਆਂ ਵੀ ਸਾਡੀਆਂ ਪੇਸ਼ੀਆਂ ਹੋਈਆਂ, ਤੇ ਉਹ ਸੁਪਰੀਮ ਕੋਰਟ ਦੇ ਜੱਜ ਨੇ ਸਾਰਾ ਵਾਚ ਕੇ ਦੇਖਿਆ। ਉਹ ਵੀ ਅਸੀਂ ਵੀ ਉਹ ਜੱਜ ਦਾ ਜਿਹੜਾ ਡੇਟਾ ਕੱਢਿਆ ਗੂਗਲ ਤੋਂ, ਉਹ ਤਕਰੀਬਨ ਪਚਾਨਵੇਂ ਪਰਸੈਂਟ ਉਸਨੇ ਕਿਸਾਨਾਂ ਦੇ ਹੱਕ ਦੇ ਵਿੱਚ ਕੇਸ ਕੀਤੇ ਹੋਏ ਸੀਗੇ। ਤੇ ਜਦੋਂ ਉਹ ਜੱਜ ਕੋਲ ਗਏ, ਪਹਿਲੀ ਤਰੀਕ ਪਈ, ਉੱਥੇ ਵਕੀਲਾਂ ਨੇ ਮਾੜੀ ਮੋਟੀ ਗੱਲਬਾਤ ਕੀਤੀ। ਦੂਜੀ ਤਰੀਕ ਦੇ ਵਿੱਚ ਉਸ ਜੱਜ ਨੇ ਪੁੱਛਿਆ ਦੋਨੇ ਧਿਰਾਂ ਨੂੰ ਵੀ ਇਹ ਕਿਵੇਂ ਦੀ ਗੱਲ ਆ, ਤੇ ਜਿਹੜੇ ਸਰਕਾਰ ਕਨੀ ਤੋਂ ਵਕੀਲ ਗਏ ਹੋਏ ਸੀਗੇ ਉਹ ਕਹਿੰਦੇ ਵੀ ਅਸੀਂ ਵੱਧ ਤੋਂ ਵੱਧ ਤੀਹ ਲੱਖ ਰੁਪਏ ਏਕੜ ਦੇ ਸਕਦੇ ਹਾਂ। ਤੇ ਉਹ ਜੱਜ ਕਹਿੰਦਾ ਵੀ ਉੱਥੋਂ ਦੋ ਕਰੋੜ ਚਾਲੀ ਲੱਖ ਰੁਪਏ ਦਾ ਵੀ ਇਹ ਇਸ ਤਰ੍ਹਾਂ ਦਾ ਗੱਲ ਨਹੀਂ ਬਣਦੀ। ਤੇ ਸਾਡੇ ਵੱਲੋਂ ਸਾਡੀ ਧਿਰ ਨੂੰ ਪੁੱਛਿਆ ਗਿਆ ਵੀ ਹੁਣ ਤੁਸੀਂ ਇਸ ਤਰ੍ਹਾਂ ਕਰੋ ਵੀ ਆਪਾਂ ਕਾਨੂੰਨ ਨੂੰ ਦੂਜੇ ਲੋਟ ਰੱਖ ਕੇ ਜਿਵੇਂ ਭਾਈਚਾਰੇ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਵੀ ਉਸ ਤਰ੍ਹਾਂ ਦੀ ਆਪਾਂ ਤੁਹਾਡਾ ਨਿਬੇੜਦੇ ਵੀ ਕੀ ਚਾਹੁੰਦੇ ਹੋ। ਤਾਂ ਸਾਡੇ ਪੱਖ ਨੇ ਇਹ ਗੱਲ ਕਰਤਾ ਵੀ ਜੇ ਤੁਹਾਨੂੰ ਲੱਗਦਾ ਵੀ ਬਹੁਤ ਜ਼ਿਆਦਾ ਇਹ, ਤਾਂ ਸਾਨੂੰ ਪੌਣੇ ਦੋ ਕਰੋੜ ਰੁਪਏ ਏਕੜ ਦਾ ਦੇ ਦਿਓ। ਜੱਜ ਕਹਿੰਦਾ ਵੀ ਤੁਹਾਨੇ ਸਹੀ ਗੱਲ ਕਰੀ ਹੈ, ਗਲਤ ਨਹੀਂ ਹੈਗੀ ਤੁਹਾਡੀ, ਠੀਕ ਆ। ਉਹਨਾਂ ਨੂੰ ਕਹਿੰਦਾ ਵੀ ਤੁਸੀਂ ਇਹਨਾਂ ਦੀ ਗੱਲ ਤੇ ਗੌਰ ਕਰੋ ਵੀ ਇਹਨਾਂ ਨੇ ਗੱਲ ਸਹੀ ਕਰੀ ਆ, ਵੀ ਤੁਸੀਂ ਪੌਣੇ ਦੋ ਕਰੋੜ ਰੁਪਏ ਏਕੜ ਦਾ ਦਿਓ ਇਹਨਾਂ ਨੂੰ। ਪਰ ਭਰਾਵੋ ਸਰਕਾਰਾਂ ਉੱਥੇ ਵੀ ਸਹੀ ਨਹੀਂ ਉਤਰੀਆਂ। ਉਸ ਤੋਂ ਬਾਅਦ ਕਿਉਂਕਿ ਸਾਡੇ ਪੂਰੇ ਪਿੰਡ ਨੇ ਜਿਹੜਾ ਵਕੀਲ ਕੱਤਾ ਪੰਜ ਸੱਤ ਲੱਖ ਰੁਪਏ ਇਕੱਠਾ ਕਰਕੇ ਬਹੁਤ ਔਖਾ ਦੇਣਾ ਪੈਂਦਾ ਆਪਾਂ ਨੂੰ, ਕਿਉਂਕਿ ਬਹੁਤ ਮਿਹਨਤ ਨਾਲ ਪੈਸੇ ਕਰ ਇਕੱਠੇ ਹੁੰਦੇ ਨੇ। ਪਰ ਦੂਜੀ ਧਿਰ ਵਕੀਲ ਪਤਾ ਕੌਣ ਲੈ ਕੇ ਆਈ? ਸਲਮਾਨ ਖੁਰਸ਼ੀਦ, ਤੁਸੀਂ ਜਾਣਦੇ ਹੋਵੋਗੇ, ਕਾਂਗਰਸ ਦੇ ਵਿੱਚ ਸੈਂਟਰ ਦਾ ਮਿਨਿਸਟਰ ਸੀਗਾ ਉਹ। ਤੇ ਦੂਜਾ ਕਪਿਲ ਸਿੱਬਲ, ਉਹ ਅੱਜ ਵੀ ਬੋਲਦਾ ਉੱਥੋਂ, ਉਹਨੂੰ ਵੀ ਤੁਸੀਂ ਜਾਣਦੇ ਹੋ, ਉਹ ਵੀ ਬਹੁਤ ਵੱਡਾ ਮਿਨਿਸਟਰ ਆ ਸੈਂਟਰ ਦੇ ਵਿੱਚ ਕਾਂਗਰਸ ਦਾ। ਤੇ ਤੀਜਾ ਜਨਰਲ ਅਟਾਰਨੀ, ਜਿਹੜਾ ਮੇਨ ਵਕੀਲ ਹੁੰਦਾ ਸੁਪਰੀਮ ਕੋਰਟ ਦਾ। ਇਸ ਤਰ੍ਹਾਂ ਦੇ ਪੈਂਤੀ ਜੱਜ ਸੀ, ਵਕੀਲ ਸੀਗੇ। ਹੁਣ ਉੱਥੇ ਵੀ ਮੂੰਹ ਦੇਖ ਕੇ ਟਿੱਕੇ ਕੱਢੇ ਜਾਂਦੇ ਨੇ, ਕਿਉਂਕਿ ਅਸੀਂ ਦੇਖਿਆ ਉੱਥੇ ਉੱਥੇ ਵੀ ਪੂਰੀ ਕੋਰਟ ਦੇ ਵਿੱਚ ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲਦਾ। ਉੱਥੇ ਵੀ ਇਹਨਾਂ ਦੀਆਂ ਲੌਬੀਆਂ ਨੇ, ਆਮ ਪਾਰਟੀ ਵਾਲੀ ਜਿਹੜੀ ਧਿਰ ਆ ਵਕੀਲਾਂ ਜੱਜਾਂ ਦੀ ਉਹ ਅਲੱਗ ਆ, ਬੀਜੇਪੀ ਦੀ ਅਲੱਗ ਆ, ਹੋਰ ਪਾਰਟੀਆਂ ਵਾਲੇ ਅਲੱਗ ਨੇ। ਤੇ ਜਦੋਂ ਦੇਖਿਆ ਉਹਨਾਂ ਨੇ ਵੀ ਇਹ ਜੱਜ ਤਾਂ ਕਿਸਾਨਾਂ ਕਨੀ ਭੁਗਤ ਜੂਗਾ, ਉੱਥੇ ਫੇਰ ਸਾਡੇ ਨਾਲ ਧੋਖਾ ਹੋਇਆ ਭਰਾਵੋ। ਗਰਮੀ ਦੀਆਂ ਛੁੱਟੀਆਂ ਆ ਗਈਆਂ, ਕਹਿੰਦੇ ਵੀ ਹੁਣ ਕੋਰਟ ਨੂੰ ਛੁੱਟੀਆਂ ਨੇ, ਉਸ ਤਰੀਕ ਤੋਂ ਬਾਅਦ ਅਗਲੀ ਤਰੀਕ ਜਿਹੜੀ ਪਈ ਉਸ ਜੱਜ ਤੋਂ ਸਾਡਾ ਕੇਸ ਇਹ ਬਦਲ ਕੇ ਹੋਰ ਸਾਈਡ ਲੈ ਗਏ। ਤੇ ਜਿਹੜਾ ਉਹ ਜੱਜ ਆਇਆ ਹੁਣ ਸਾਰੇ ਸਾਡੇ ਨਾਲ ਗੱਲ ਕਰਦਾ ਪਹਿਲੀ ਤਰੀਕ ਤੇ ਵੀ ਹਾਂ ਵੀ ਜਿਹੜਾ ਤੁਹਾਡਾ ਦੋਨੇ ਧਿਰਾਂ ਦਾ ਪਿਛਲੇ ਜੱਜ ਨੇ ਗੱਲ ਕਰੀ ਸੀ ਪੌਣੇ ਦੋ ਕਰੋੜ ਵਾਲੀ ਜਾਂ ਇੱਧਰੋਂ ਤੀਹ ਲੱਖ ਦੀ ਹੋਈ ਸੀਗੀ ਵੀ ਤੁਹਾਨੂੰ ਮਨਜ਼ੂਰ ਹੈਗੀ ਆ ਦੱਸੋ। ਤਾਂ ਉਹਨਾਂ ਨੇ ਕਹਿ ਵੀ ਅਸੀਂ ਪੌਣੇ ਦੋ ਕਰੋੜ ਦੇ ਨਹੀਂ ਸਕਦੇ, ਕਿਉਂਕਿ ਅਸੀਂ ਤਾਂ ਰਾਜੀ ਤੇ ਜੇ ਸਾਨੂੰ ਪੌਣੇ ਦੋ ਕਰੋੜ ਏਕੜ ਦਾ ਮਿਲਦਾ ਸੀਗਾ। ਪਰ ਫੇਰ ਉਸ ਜੱਜ ਨੇ ਪਲਟੀ ਮਾਰੀ, ਕਹਿੰਦਾ ਆਪਾਂ ਤਾਂ ਕਾਨੂੰਨ ਦੇ ਹਿਸਾਬ ਨਾਲ ਗੱਲ ਕਰਾਂਗੇ ਹੁਣ। ਸਾਨੇ ਕਿਹਾ ਵੀ ਠੀਕ ਹੈ ਜੀ, ਕਾਨੂੰਨ ਦੇ ਹਿਸਾਬ ਨਾਲ ਗੱਲ ਕਰ ਦਿਓ। ਜਦੋਂ ਕਾਨੂੰਨ ਦੇ ਹਿਸਾਬ ਨਾਲ ਭਰਾਵੋ ਗੱਲ ਹੋਈ ਨਾ, ਸਾਨੂੰ ਯਾਦ ਅੱਜ ਵੀ ਉਹ ਦਿਨ ਰੋਣਾ ਆਉਂਦਾ ਉਹ ਗੱਲ ਨੂੰ। ਉਹ ਸਾਤੋਂ ਸੁਪਰੀਮ ਕੋਰਟ ਦੀਆਂ ਪੌੜੀਆਂ ਪੂਰੇ ਪਿੰਡ ਦੇ ਜਿੰਨੇ ਬੰਦੇ ਗਏ ਸੀਗੇ ਉਤਰੀਆਂ ਨਹੀਂ ਗਈਆਂ ਤੇ ਬਾਰਨ ਸਾਨੂੰ ਅਮਰੀਕਾ ਲੱਗਿਆ। ਉਸ ਜੱਜ ਨੇ ਏਡਾ ਸਾਡੇ ਨਾਲ ਬੇਈਮਾਨਾ ਕਰਿਆ, ਹਾਈ ਕੋਰਟ ਵੀ ਉਹਨੇ ਫੇਲ ਕਰਤਿਆ, ਕੁਝ ਵੀ ਨਹੀਂ ਕਰਿਆ। ਜਿਹੜਾ ਫੈਸਲਾ ਸਾਡੇ ਸੈਸ਼ਨ ਜੱਜ ਪਟਿਆਲੇ ਨੇ ਕਰਿਆ ਤਾਂ ਉਹ ਲਾਗੂ ਕਰਤਿਆ। ਕਹਿੰਦਾ ਇਹਨਾਂ ਨੂੰ ਚਾਰ ਸੌ ਰੁਪਏ ਗਜ਼ ਦੇ ਪੈਸੇ ਦੇ ਦਿਓ। ਉਹਦੇ ਵਿੱਚ ਜਿਹੜੇ ਸਭ ਤੋਂ ਮੂਹਰੇ ਵਾਲੇ ਏਕੜ ਵਾਲੇ ਸੀਗੇ, ਵੀਹ ਏਕੜ ਵਾਲੇ ਜਿਹੜੇ ਏ ਬੀ ਸੀ ਬਣਾਈ ਵੀ ਸੀ, ਉਹ ਬੰਦੇ ਤਾਂ ਬਿਲਕੁਲ ਹੀ ਖਤਮ ਕਰਤੇ, ਕਿਉਂਕਿ ਚਾਰ ਸੌ ਰੁਪਏ ਏਕੜ ਉਹਨਾਂ ਨੂੰ ਤਾਂ ਪਹਿਲਾਂ ਹੀ ਮਿਲ ਚੁੱਕਿਆ ਸੀਗਾ। ਉਹਨਾਂ ਨੂੰ ਪੰਜ ਪੈਸੇ ਨਹੀਂ ਮਿਲੇ ਬਾਈ ਇਹ ਕੋਰਟਾਂ ਦੀਆਂ ਦੇਹਲੀਆਂ ਤੇ ਜਾ ਕੇ। ਉਹ ਤੋਂ ਬਾਅਦ ਬੀ ਕੈਟਾਗਰੀ ਵਾਲਿਆਂ ਨੂੰ ਪੌਣੇ ਕੁ ਦੋ ਸੌ ਰੁਪਏ ਏਕੜ ਦੇ ਹਿਸਾਬ ਨਾਲ ਮਿਲੇ ਹੋਏ ਸੀਗੇ, ਉਹਨਾਂ ਨੂੰ ਥੋੜ੍ਹੇ ਜਿਹੇ ਪੈਸੇ ਮਿਲੇ। ਜਿਹੜੇ ਸੀ ਕੈਟਾਗਰੀ ਵਾਲੇ ਤੇ ਉਹਨਾਂ ਨੂੰ ਤਿੰਨ ਪੌਣੇ ਸਵਾ ਕੁ ਦੋ ਸੌ ਰੁਪਏ ਗਜ਼ ਦੇ ਹਿਸਾਬ ਨਾਲ ਪੈਸੇ ਮਿਲੇ ਨੇ। ਸਾਨੂੰ ਵੀਹ ਬਾਈ ਸਾਲ ਇਹ ਕੋਰਟਾਂ ਦੇ ਧੱਕੇ ਖਾ ਕੇ ਤੇ ਵਕੀਲਾਂ ਦੇ ਮਤਲਬ ਘਰ ਭਰ ਕੇ ਤੇ ਉਹ ਜਿਹੜੇ ਪੈਸੇ ਸਾਨੂੰ ਮਿਲੇ, ਹੁਣ ਲਾ ਲਓ ਵੀ ਪਚਾਨਵੇਂ ਲੱਖ ਦੀ ਕੀਮਤ ਵੀਹ ਸਾਲ ਬਾਅਦ ਸਾਨੂੰ ਤੀਹ ਚਾਲੀ ਲੱਖ ਰੁਪਏ ਏਕੜ ਦਾ ਮਿਲਿਆ ਜਿਹੜਾ, ਉਹਦੇ ਵਿੱਚ ਸਾਡੇ ਕਿੰਨੇ ਪਰਿਵਾਰਾਂ ਦੇ ਜੀਅ ਤਾਂ ਇਸ ਦੁਨੀਆ ਤੋਂ ਵੀ ਚਲੇ ਗਏ ਉਹ ਪੈਸੇ ਨੂੰ ਉਡੀਕਦੇ ਕਿ ਅਸੀਂ ਜ਼ਮੀਨਾਂ ਬਣਾਵਾਂਗੇ। ਮੇਰੇ ਪਿੰਡ ਦੇ ਵਿੱਚੋਂ ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਉਹ ਜ਼ਮੀਨਾਂ ਤੋਂ ਵਿਹਲੇ ਰਹਿ ਗਏ ਭਰਾਵੋ, ਇਹ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਜਾ ਕੇ। ਤੇ ਜਦੋਂ ਸਾਨੂੰ ਇਹ ਪਤਾ ਲੱਗਿਆ, ਹੁਣ ਮੈਂ ਤੁਹਾਨੂੰ ਆਪਣੀ ਹੱਡ ਬੀਤੀ ਸੁਣਾਈ ਆ, ਇਹ ਤਾਂ ਸੁਣਾਈ ਆ ਕਿ ਅਸੀਂ ਬੀਤਿਆ ਵਾ ਸਾਡੇ ਨਾਲ ਭਰਾਵੋ, ਸਾਨੂੰ ਪਿੰਡ ਨੂੰ ਪਾਲਿਆ ਪਹਿਲਾਂ ਲੋਕ ਪਾਟੇ ਤਾਂ ਸਰਕਾਰ ਨੇ ਫਾਇਦਾ ਲਿਆ। ਤੇ ਤੁਹਾਨੂੰ ਬੇਨਤੀ ਆ, ਇਹ ਬਹੁਤ ਤਰ੍ਹਾਂ ਦੇ ਹੱਥ ਕੰਡੇ ਅਪਣਾਉਂਦੇ ਨੇ ਕਿ ਤੁਸੀਂ ਜਿੰਨਾ ਪਿੰਡ ਜੁੜਿਆ ਵਾ ਅੱਜ ਇਹਦੇ ਵਿੱਚੋਂ ਇੱਕ ਵੀ ਬੰਦਾ ਦੂਜੀ ਸਾਈਡ ਨਾ ਜਾਵੇ ਭਰਾਵੋ। ਜੇ ਜਾਓਗੇ ਨੁਕਸਾਨ ਤੁਹਾਡਾ ਹੋਣਾ, ਦੂਜੀ ਧਿਰ ਫਾਇਦਾ ਲਊਗੀ। ਇਸ ਕਰਕੇ ਬੇਨਤੀ ਨੂੰ ਇਹਨੂੰ ਕਬੂਲ ਕਰੋ, ਸਾਨੇ ਹੱਡਾਂ ਤੇ ਨਿਭਾਈ ਵੀ ਆ ਇਹ। ਜੇ ਤੁਸੀਂ ਇਕੱਠੇ ਰਹੋਗੇ ਤਾਂ ਕਿਸੇ ਦੀ ਤਾਕਤ ਨਹੀਂ ਹੈਗੀ। ਤੇ ਅੱਜ ਤੁਹਾਡੇ ਨਾਲ ਤੇਈ ਜਥੇਬੰਦੀਆਂ ਹੋ ਗਈਆਂ ਤੇ ਵੱਡੀਆਂ ਜਥੇਬੰਦੀਆਂ ਨੇ। ਆਉਣ ਵਾਲਾ ਸਮਾਂ ਆਊਗਾ, ਇਹ ਤੇਈ ਦੀਆਂ ਤਿੰਨ ਸੌ ਹੋਣ ਨੂੰ ਵੀ ਟਾਈਮ ਨਹੀਂ ਲੱਗਣਾ ਤੇ ਤੁਸੀਂ ਪੂਰੀ ਦੁਨੀਆ ਦੇ ਨਕਸ਼ੇ ਤੇ ਆਊਗਾ ਵੀ ਕੋਈ ਜਿਉਂਦ ਪਿੰਡ ਹੈਗਾ ਪੰਜਾਬ ਦਾ। ਸੋ ਇੰਨੀਆਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਤੇ ਹੁਣ ਤੁਹਾਡੇ ਨਾਲ ਲਾਸਟ ਦੇ ਵਿੱਚ ਤੁਹਾਡੇ ਬਲਾਕ ਦੇ ਸੀਨੀਅਰ ਮੀਤ ਪ੍ਰਧਾਨ ਗੁਲਾਬ ਸਿੰਘ ਜੀ ਜਿਉਂਦ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਤੇ ਧੰਨਵਾਦ ਕਰਨਗੇ।
ਤੁਹਾਡੇ, ਕਿਉਂਕਿ ਟਾਈਮ ਬਹੁਤ ਹੋ ਗਿਆ। ਠੀਕ ਹੈ, ਬਾਈ ਜੀ ਨੇ ਬਹੁਤ ਵਧੀਆ ਗੱਲਾਂ ਜਿਹੜੀਆਂ ਸਾਨੂੰ ਦੱਸੀਆਂ ਗਈਆਂ। ਇਹੀ ਆਪਣੇ ਨਾਲ ਇਸ ਤੋਂ ਪਹਿਲਾਂ ਬਹੁਤ ਕੁਝ ਹੋਇਆ ਹੈਗਾ, ਸਾਰਿਆਂ ਨੂੰ ਪਤਾ ਹੈਗਾ। ਅਸੀਂ ਵੀ ਵਕੀਲ ਕਰ ਕਰਕੇ ਭਰਾਵੋ ਕਰੋੜਾਂ ਰੁਪਈਆ ਜਿਹੜਾ ਖਰਾਬ ਹੋਇਆ ਸਾਡਾ, ਤੇ ਪੱਲੇ ਸਾਡੇ ਕਿਸੇ ਨੇ ਕੁਝ ਨਹੀਂ ਪਾਇਆ। ਪਰ ਜਦੋਂ ਅਸੀਂ ਆ ਹੁਣ ਇਕੱਠੇ ਹੋ ਗਏ ਸਾਰਾ, ਤੇ ਹੁਣ ਅਸੀਂ ਭਰਾਵੋ ਇਸ ਲੜਾਈ ਨੂੰ ਮੋੜਾ ਵੀ ਦੇ ਲਿਆ, ਕਿਉਂਕਿ ਡੀਸੀ ਨੇ ਲਗਾਤਾਰ ਲੱਗਾ ਹੋਇਆ ਡੀਸੀ ਬਹੁਤ ਬਹੁਤ ਹੋ ਰਿਹਾ, ਡੀਸੀ ਤਰਲੇ ਲਾਲੇ ਚਾਰਜ ਦਾ ਲਾਉਣਾ ਹੋਇਆ। ਇਸ ਕਰਕੇ ਉਹਨੇ ਜਿਹੜੇ ਹੁਣ ਆਪਣੇ ਤਹਿਸੀਲਦਾਰ ਸਾਹਿਬ ਤੇ ਐਸਡੀਐਮ ਸਾਹਿਬ, ਪਟਵਾਰੀ, ਕਾਨੂੰਗੋ, ਸਿਵਲ ਪ੍ਰਸ਼ਾਸਨ, ਇਹ ਸਾਰਾ ਉਹਨੇ ਸੱਦਿਆ ਹੈਗਾ। ਜਦੋਂ ਆਪਾਂ ਨੂੰ ਉਹਦੀ ਰਿਪੋਰਟ ਮਿਲੀ ਆ ਜਿੰਨੀ ਕੁ, ਸੱਦ ਕੇ ਉਹਨਾਂ ਨੂੰ ਕਹਿੰਦਾ ਵੀ ਨਕਸ਼ੇ ਬੰਦਿਆਂ ਦੀ ਤਾਂ ਚਲੋ ਮੈਂ ਕਰ ਲਈ, ਕਹਿੰਦਾ ਹੱਦਾਂ ਬੰਦੀਆਂ ਚੱਕ ਲਈ। ਆਪਾਂ ਵੀ ਕਿਹਾ ਸੀ ਵੀ ਕਲਮ ਨਹੀਂ ਫੜੀ ਜਾਣੀ ਇਹਨਾਂ ਦੀ, ਪਰ ਉਦੋਂ ਗਾਹਾਂ ਉਹਨਾਂ ਨੂੰ ਕਹਿੰਦਾ ਹੁਣ ਜਾ ਕੇ ਕਮੇਟੀ ਬਣਾਓ ਵੀ ਦੱਸੋ ਜਿਹੜਾ ਵਾਹਨ ਕਿੱਥੇ ਆ, ਕਿਹਦਾ ਕਿੱਥੇ ਆ। ਜਾਣੀ ਉਹ ਜਿਹੜਾ ਸਿਵਲ ਪ੍ਰਸ਼ਾਸਨ ਗਿਆ ਸਾਰਾ, ਤਹਿਸੀਲਦਾਰ, ਐਸਡੀਐਮ ਸਾਰੇ ਗਏ। ਉਹ ਡੀਸੀ ਨੂੰ ਕਹਿੰਦੇ ਉੱਥੇ ਤਾਂ ਕੋਈ ਸਾਨੂੰ ਨੇੜੇ ਨਹੀਂ ਲੱਗਣ ਦਿੰਦਾ, ਤੂੰ ਕਮੇਟੀ ਬਣਾਉਣ ਦੀ ਗੱਲ ਕਰਦਾ। ਇਸ ਕਰਕੇ ਭਰਾਵੋ ਆ ਤੁਹਾਡੀ ਜਿੱਤ ਹੋ ਰਹੀ ਆ ਹੁਣ। ਇਸ ਕਰਕੇ ਉਹ ਜਿਹੜੇ ਤਹਿਸੀਲਦਾਰ ਸਾਹਿਬ ਗਏ, ਐਸਡੀਐਮ ਗਏ, ਉਹ ਜਵਾਬ ਦੇ ਕੇ ਆਏ ਆ ਸਾਫ਼ ਡੀਸੀ ਨੂੰ, ਕਹਿੰਦੇ ਵੀ ਸਾਹੀ ਨਹੀਂ ਜਾਂਦੇ ਕੋਈ ਕਮੇਟੀ ਬਣਾਉਣ। ਇਹ ਆ ਭਰਾਵੋ ਤੁਹਾਡਾ ਰੋਹ ਰਾਦਾ, ਇਹ ਆ ਤੁਸੀਂ ਆਪਦੇ ਪਿੰਡ ਨੇ ਕਰ ਦਿਖਾਇਆ ਤੇ ਆ ਸਾਡੀ ਜਥੇਬੰਦੀ ਨੇ ਕਰ ਦਿਖਾਇਆ। ਇਸ ਕਰਕੇ ਐਂ ਜਦੋਂ ਤੁਸੀਂ ਜੁੜਦੇ ਹੋ, ਇਹ ਵੱਡੀ ਤਾਕਤ ਆ ਆਪਣੇ ਹੱਥਾਂ ਦੇ ਵਿੱਚ। ਜਿਹੜੇ ਕਹਿ ਦਿੰਦੇ ਆ ਵੀ ਸਰਕਾਰ ਦੇ ਹੱਥ ਬਹੁਤ ਲੰਮੇ ਆ, ਬੜਾ ਚਿਰ ਸਾਨੂੰ ਮਗਰ ਲਾਇਆ ਸਰਕਾਰਾਂ ਨੇ, ਬਹੁਤ ਕੁੱਟਿਆ ਤੇ ਰਵਾਇਆ ਸਾਨੂੰ ਸਰਕਾਰਾਂ ਨੇ ਭਰਾਵੋ। ਇਸ ਕਰਕੇ ਜਦੋਂ ਸਾਡੇ ਦੁੱਖ ਦੀ ਘੜੀ ਆਈ, ਉਦੋਂ ਕੌਣ ਖੜਾ ਆ? ਲੋਕ ਖੜੇ ਆ ਕੇ ਤੁਹਾਡੇ ਨਾਲ, ਲੋਕ ਖੜੇ ਬਾਰੀਆਂ ਬੰਨ ਬੰਨ ਆ ਰਹੇ ਆ ਤੁਹਾਡੇ ਜ਼ਿਲ੍ਹੇ। ਅੱਜ ਪਟਿਆਲਾ ਜ਼ਿਲ੍ਹਾ ਆਇਆ, ਸਾਰੀ ਆਗੂ ਟੀਮ ਦੀ, ਸਾਰੇ ਵਰਕਰਾਂ ਦਾ ਮੈਂ ਬਹੁਤ ਸਾਡੇ ਨਗਰ ਵੱਲੋਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾਂਗਾ। ਇਸ ਕਰਕੇ ਭਰਾਵੋ ਗੱਲਾਂ ਹੋਰ ਵੀ ਕਰਨ ਵਾਲੀਆਂ ਕੱਲ ਨੂੰ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਾਂਗੇ, ਕਿਉਂਕਿ ਅੱਜ ਟਾਈਮ ਨਹੀਂ ਆਪਣੇ ਕੋਲੇ ਸੀਗਾ, ਬੁਲਾਰੇ ਹੋਰ ਬਹੁਤ ਬੋਲਣ ਵਾਲੇ ਸੀਗੇ ਭਰਾਵੋ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਹਿੰਦੇ ਆ ਇਕੱਠੇ ਰਹੋ, ਕਿਉਂਕਿ ਮਾੜੀਆਂ ਮੋਟੀਆਂ ਚੁੱਲ੍ਹਿਆਂ ਦੀਆਂ ਲੜਾਈਆਂ ਮਾੜੀਆਂ ਮੋਟੀਆਂ ਤੇ ਚੱਲੀ ਜਾਂਦੀਆਂ ਰਹਿੰਦੀਆਂ ਹੁੰਦੀਆਂ, ਉਹਨੂੰ ਇੱਕ ਪਾਸੇ ਸਿੱਟ ਦਿਓ, ਬਾਅਦ ਚ ਨਿਬੇੜ ਲਾਂਗੇ। ਪਰ ਅੱਜ ਜਦੋਂ ਸਾਡੇ ਤੇ ਦੁਸ਼ਮਣ ਚੜ੍ਹ ਕੇ ਆਉਂਦਾ, ਇਹਦੀ ਸਿਰੀ ਕੁੱਟਣ ਲਈ ਤਿਆਰ ਹੋ ਜਾਓ ਭੈਣੋ ਤੇ ਭਰਾਵੋ, ਜਿੱਤੋਗੇ ਤੁਸੀਂ ਲਾਜ਼ਮੀ। ਇਸ ਕਰਕੇ ਮੈਂ ਸੈਕਟਰੀ ਸਾਹਿਬ ਨੂੰ ਕਹਿਣਾ ਵੀ ਹੁਣ ਨਾਰੇ ਲਾ ਕੇ ਅਸੀਂ ਆਪਣੀ ਸਟੇਜ ਦੀ ਸਮਾਪਤੀ ਹੈ। ਧਰਨਾ ਆਪਣਾ ਲਗਾਤਾਰ ਜਾਰੀ ਆ ਤੇ ਤੁਹਾਡਾ ਸਾਰਿਆਂ ਦਾ, ਨਗਰ ਨਿਵਾਸੀਆਂ ਦਾ, ਸਾਡੀਆਂ ਮਾਵਾਂ ਭੈਣਾਂ ਦਾ, ਨੌਜਵਾਨਾਂ ਦਾ, ਜੋ ਸਾਡੇ ਪਟਿਆਲੇ ਜ਼ਿਲ੍ਹੇ ਵਾਲੇ ਆਏ ਵੀਰ, ਸਾਰਿਆਂ ਦਾ ਮੈਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਆਓ।
ਹਾਂਜੀ, ਆਪਾਂ ਹਰ ਰੋਜ਼ ਦੀ ਤਰ੍ਹਾਂ ਹੁਣ ਖੜੇ ਹੋ ਕੇ ਨਾਅਰੇ ਲਾ ਕੇ ਅੱਜ ਦੀ ਸਟੇਜ ਦੀ ਸਮਾਪਤੀ ਕਰਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਰ੍ਹਦੇ ਜਾਣੇ।
ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੜ੍ਹ ਵਰ੍ਹਦੇ ਜਾਣੇ।
ਕੋਠਾ ਗੁਰੂ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ, ਕੋਠਾ ਗੁਰੂ ਦੇ ਸ਼ਹੀਦਾਂ ਨੂੰ ਸਾਡਾ ਲਾਲ ਸਲਾਮ। ਸ਼ਹੀਦੋ ਤੁਹਾਡੇ ਕਾਜ ਅਧੂਰੇ,
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਸ਼ਹੀਦੋ ਤੁਹਾਡੇ ਕਾਜ ਅਧੂਰੇ,
ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਬੱਚਾ ਬੱਚੀ ਝੋਕ ਦਿਆਂਗੇ,
ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ।
ਬੱਚਾ ਬੱਚੀ ਝੋਕ ਦਿਆਂਗੇ,
ਜ਼ਮੀਨਾਂ ਦੇ ਕਬਜ਼ੇ ਰੋਕ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਮੁਰਦਾਬਾਦ, ਬੱਚਾ ਬੱਚੀ ਝੋਕ ਦਿਆਂਗੇ, ਬੱਚਾ ਬੱਚੀ ਝੋਕ ਦਿਆਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਬੱਚਾ ਬੱਚੀ ਝੋਕ ਦਿਆਂਗੇ। ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਜਿੰਨੇ ਵੀ।